ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ 24 ਤਰੀਕ ਸ਼ਾਮ ਤੋਂ ਲੈ ਕੇ ਅੱਜ 25 ਤਰੀਕ ਤੱਕ ਵਰਖਾ ਜਿਹੜੀ ਲਗਾਤਾਰ ਉਹ ਚੱਲ ਰਹੀ ਆ। ਤਾਂ ਇਸ ਨੂੰ ਦੇਖਦੇ ਹੋਏ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰੈੱਡALERTਜਾਰੀ ਕੀਤਾ ਗਿਆ, ਕਿਉਂਕਿ ਇਹ ਵਰਖਾ ਜਿਹੜੀ ਆਉਣ ਵਾਲੇ ਕਈ ਘੰਟਿਆਂ ਤੱਕ ਇਸੇ ਤਰ੍ਹਾਂ ਹੀ ਜਾਰੀ ਰਹਿਣੀ ਹੈਗੀ, ਤਾਂ ਕਰਕੇ ਜਿਹੜਾ ਰੈੱਡALERT ਉਹ ਜਾਰੀ ਕੀਤਾ ਗਿਆ। ਤੇ ਬਾਕੀ ਮੌਸਮ ਵਿਭਾਗ ਦੇ ਵੱਲੋਂ ਇੱਕ ਟੋਲ ਫ੍ਰੀ ਨੰਬਰ ਆ ਜਿਹੜਾ ਉਹ ਜਾਰੀ ਕੀਤਾ ਗਿਆ, ਜਿਹਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਕੋਈ ਆਪਾਂ ਨੂੰ ਐਮਰਜੈਂਸੀ ਪੈਂਦੀ ਹੈ ਜਾਂ ਜ਼ਰੂਰਤ ਪੈਂਦੀ ਆ, ਤਾਂ ਆਪਾਂ ਇਸ ਨੰਬਰ ਦੇ ਉੱਪਰ ਕਾਲ ਕਰਕੇ ਜਾਣਕਾਰੀ ਦੇ ਸਕਦੇ ਹਾਂ ਕਿ ਤੁਹਾਡੀ ਮਦਦ ਕੀਤੀ ਜਾਊਗੀ। ਇਹ ਜਿਹੜਾ ਟੋਲ ਫ੍ਰੀ ਨੰਬਰ ਹੈ, ਇਹ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹਰੇਕ ਦੇ ਫੋਨ ਦੇ ਉੱਪਰ ਇਹ ਜਾਰੀ ਕੀਤਾ ਜਾ ਰਿਹਾ ਹੈਗਾ ਲਗਾਤਾਰ, ਕਿਉਂਕਿ ਆਉਣ ਵਾਲੇ ਕੁਝ ਘੰਟਿਆਂ ਤੱਕ ਵਰਖਾ ਹੋਰ ਤੇਜ਼ ਹੋਣ ਦੀ ਸੰਭਾਵਨਾ ਤੇ ਕਈ ਜਗ੍ਹਾ ਦੇ ਉੱਪਰ ਬੱਦਲ ਫਟਣ ਦੀ ਵੀ ਸੰਭਾਵਨਾ ਗੀ। ਤੇ ਨਾਲ ਹੀ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਕਈ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ, ਰੈੱਡALERTਜਾਰੀ ਕੀਤਾ ਗਿਆ, ਉਹਨਾਂ ਦੇ ਵਿੱਚ ਆਉਂਦੇ ਨੇ ਬਰਨਾਲਾ, ਪਟਿਆਲਾ, ਮਾਨਸਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਸੰਗਰੂਰ, ਬਠਿੰਡਾ ਅਤੇ ਹੋਰ ਵੀ ਕਈ ਜ਼ਿਲ੍ਹੇ ਇਹਦੇ ਵਿੱਚ ਆਉਂਦੇ ਨੇਗੇ ਰੈੱਡALERT ਦੇ ਵਿੱਚ, ਜੋ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਉਣ ਵਾਲੇ ਕਈ ਘੰਟਿਆਂ ਤੱਕ ਜਿਹੜੀ ਬਾਰਿਸ਼ ਹੈਗੀ ਉਹ ਲਗਾਤਾਰ ਪੈਣ ਦੀ ਸੰਭਾਵਨਾ ਗੀ ਅਤੇ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈਗੀ ਮੌਸਮ ਵਿਭਾਗ ਦੇ ਵੱਲੋਂ, ਕਿਉਂਕਿ ਬਾਰਿਸ਼ ਆ ਜਿਹੜੀ ਕੱਲ੍ਹ ਤੋਂ ਲਗਾਤਾਰ ਉਹ ਜਾਰੀ ਹੈਗੀ, ਚੱਲ ਰਹੀ ਹੈਗੀ। ਕਿਉਂਕਿ ਜਿਵੇਂ ਪਿਛਲੇ ਕਈ ਦਿਨਾਂ ਤੋਂ ਆਪਾਂ ਦੇਖਦੇ ਆ ਰਹੇ ਹਾਂ, ਜਿਵੇਂ ਮਾਝਾ ਏਰੀਆ ਹੋ ਗਿਆ, ਇੱਧਰ ਨੰਗਲ ਡੈਮ ਤੋਂ ਜਿਹੜਾ ਪਾਣੀ ਉਹ ਡੈਮਾਂ ਦਾ ਜਿਹੜਾ ਉਹ ਛੱਡਿਆ ਜਾ ਰਿਹਾ ਹੈਗਾ ਲਗਾਤਾਰ, ਪਾਣੀ ਦਾ ਦਬਾਅ ਜ਼ਿਆਦਾ ਹੋਣ ਕਾਰਨ ਪਾਣੀ ਵੱਧ ਤੋਂ ਵੱਧ ਛੱਡਿਆ ਜਾ ਰਿਹਾ ਅਤੇ ਫਸਲਾਂ ਦਾ ਵੀ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਉੱਧਰਲੇ ਏਰੀਏ ਦੇ ਵਿੱਚ। ਬਾਕੀ ਆਪਣਾ ਤਾਂ ਬਰਨਾਲਾ ਏਰੀਆ ਗਾ, ਇੱਥੇ ਕੱਲ੍ਹ ਤੋਂ ਬਾਰਿਸ਼ ਆ ਜਿਹੜੀ ਉਹ ਸ਼ੁਰੂ ਆ ਗਈ, ਲਗਾਤਾਰ ਪੈ ਰਹੀ ਆ। ਅਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਕਦੋਂ ਤੋਂ ਵਰਖਾ ਗੀ ਜਿਹੜੀ ਉਹ ਸ਼ੁਰੂ ਆ ਗਈ, ਲਗਾਤਾਰ ਪੈ ਰਹੀ ਹੈਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ ਜਾਂ ਵਰਖਾ ਗੀ ਜਿਹੜੀ ਉਹ ਲਗਾਤਾਰ ਹੋ ਰਹੀ ਹੈਗੀ। ਬਾਕੀ ਆਪਾਂ ਤਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਏਰੀਏ ਦੇ ਵਿੱਚ ਜ਼ਿਆਦਾ ਵੱਡਾ ਨੁਕਸਾਨ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਹੁੰਦਾ ਆ ਰਿਹਾ ਹੈਗਾ, ਤਾਂ ਉਹਨਾਂ ਦੀ ਕੁਝ ਨਾ ਕੁਝ ਮਦਦ ਕੀਤੀ ਜਾਵੇ। ਅਤੇ ਬਾਕੀ ਆਪਣੇ ਕਿਸਾਨ ਭਰਾ ਨੇ ਜਿਹੜੇ ਉਹ ਵੀ ਜ਼ਰੂਰ ਕਿਸੇ ਨਾ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਦਦ ਹੈਗੀ ਉਹਨਾਂ ਭਰਾਵਾਂ ਦੀ ਜਾ ਕੇ ਜ਼ਰੂਰ ਕਰਨ। ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਜਾਂ ਪਿੰਡਾਂ ਦੇ ਵਿੱਚੋਂ ਜਾਂ ਤਾਂ ਕੋਈ ਫੰਡ ਇਕੱਠਾ ਕਰਕੇ ਜਾਂ ਕੋਈ ਰਾਸ਼ਨ ਇਸ ਤਰ੍ਹਾਂ ਦੀ ਕੋਈ ਚੀਜ਼ ਇਕੱਠੀ ਕਰਕੇ, ਜਾਂ ਜਿਵੇਂ ਡੰਗਰ ਪਸ਼ੂ ਆ ਕਿਸੇ ਦਾ, ਉਹਨਾਂ ਦੇ ਲਈ ਹਰੇ ਚਾਰੇ ਦਾ ਪ੍ਰਬੰਧ, ਤੂੜੀ ਦਾ ਪ੍ਰਬੰਧ ਕਰਕੇ ਜਾਂ ਦਾਣੇ ਫੱਕੇ ਦਾ ਜਿੰਨਾ ਵੀ ਹੋ ਸਕਦਾ ਸਰਧਾ ਮੁਤਾਬਕ, ਕਿਉਂਕਿ ਅੱਜ ਦੇ ਟਾਈਮ ਉੱਧਰਲੇ ਇਲਾਕੇ ਦੇ ਵਿੱਚ, ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ ਖਾਣ ਪੀਣ ਵਾਲੀਆਂ ਜਿਹੜੀਆਂ ਚੀਜ਼ਾਂ ਵਸਤਾਂ ਨੇਗੀਆਂ, ਅਤੇ ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਆਪਾਂ ਨੂੰ ਜ਼ਰੂਰ ਉੱਥੇ ਪਹੁੰਚਣਾ ਚਾਹੀਦਾ ਗਾ। ਜਿਵੇਂ ਹੁਣ ਪਿਛਲੇ ਕਈ ਦਿਨਾਂ ਤੋਂ ਨੁਕਸਾਨ ਆ ਜਿਹੜਾ ਫਸਲਾਂ ਦਾ ਬਹੁਤ ਵੱਡੇ ਪੱਧਰ 'ਤੇ ਹੋਈ ਜਾ ਰਿਹਾ ਹੈਗਾ ਲਗਾਤਾਰ, ਤੇ ਬਾਰਿਸ਼ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ ਤੇ ਨਾਲ ਹੀ ਜਿਹੜਾ ਡੈਮਾਂ ਦੇ ਵਿੱਚੋਂ ਪਾਣੀ ਵੀ ਛੱਡਿਆ ਜਾ ਰਿਹਾ। ਤੇ ਸਰਕਾਰ ਇਹਨਾਂ ਚੀਜ਼ਾਂ ਵੱਲ ਜ਼ਰੂਰ ਗੌਰ ਕਰੇ, ਕਿਉਂਕਿ ਵੋਟਾਂ ਦੇ ਟਾਈਮ ਹੀ ਨਹੀਂ ਹੁੰਦਾ ਵੀ ਆਪਾਂ ਬਾਹਰੇ ਗੇੜੇ ਦੇਣੇ ਹੁੰਦੇ ਨੇਗੇ, ਤੇ ਇਸ ਚੀਜ਼ 'ਤੇ ਵੀ ਜ਼ਰੂਰ ਧਿਆਨ ਦੇਵੋ। ਜਿਨ੍ਹਾਂ ਇਲਾਕਿਆਂ ਦੇ ਵਿੱਚ ਫਸਲਾਂ ਦਾ ਨੁਕਸਾਨ ਲਗਾਤਾਰ ਹੋਈ ਜਾ ਰਿਹਾ, ਤਾਂ ਸਰਕਾਰ ਉਹਨਾਂ ਨੂੰ ਜਾਂ ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਕਰ ਸਕਦੀ ਆ ਤਾਂ ਜ਼ਰੂਰ ਕਰੇ। ਬਾਕੀ ਆਪਾਂ ਦੇਖਦੇ ਹਾਂ ਪਿਛਲੇ ਕਈ ਦਿਨਾਂ ਤੋਂ ਸਰਕਾਰ ਦਾ ਜਾਂ ਹੋਰ ਵੀ ਸਰਕਾਰੀ ਨੁਮਾਇੰਦੇ ਨੇ ਜਿਹੜੇ, ਉਹਨਾਂ ਦਾ ਕਿਸੇ ਦਾ ਵੀ ਬਿਆਨ ਨਹੀਂ ਆਇਆ ਹੈਗਾ ਵੀ ਆਹ ਏਰੀਏ ਦੇ ਵਿੱਚ ਇੰਨਾ ਨੁਕਸਾਨ ਹੋ ਗਿਆ ਤਾਂ ਅਸੀਂ ਮਦਦ ਕਰਨ ਲਈ ਤਿਆਰ ਆਂਗੇ ਜਾਂ ਮਦਦ ਕੀਤੀ ਆ। ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਸਟੇਟਮੈਂਟ ਨਹੀਂ ਆਈ ਸਰਕਾਰ ਵੱਲੋਂ ਵੀ। ਇਹ ਚੀਜ਼ ਦਾ ਜ਼ਰੂਰ ਧਿਆਨ ਦੇਣ। ਧੰਨਵਾਦ ਜੀ ਵੀਡੀਓ ਦੇਖਣ ਲਈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।